ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਘਰ ਦਾ ਮੁੱਖ ਦਰਵਾਜ਼ਾ ਰਾਤ ਨੂੰ ਬੰਦ ਕਰਨ ਦੇ ਸਮੇਂ ਤੁਸੀਂ ਜੇਕਰ ਇਹ ਉਪਾਅ ਕਰ ਲੈਂਦੇ ਹੋ ਤਾਂ ਘਰ ਵਿੱਚ ਪੈਸੇ ਤੇ ਬਰਕਤਾਂ ਦੇ ਢੇਰ ਲੱਗ ਜਾਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਇਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਘਰ ਦਾ ਮੁੱਖ ਦਰਵਾਜ਼ਾ। ਆਪਾਂ ਰਾਤ ਨੂੰ ਸੌਣ ਤੋਂ ਪਹਿਲਾਂ ਜਦੋਂ ਵੀ ਘਰ ਦੇ ਬੂਹੇ, ਬਾਰੀਆਂ ਜਾਂ ਪਰਦੇ ਬੰਦ ਕਰਦੇ ਹਾਂ, ਉਸ ਸਮੇਂ ਵਾਹਿਗੁਰੂ ਜੀ ਦਾ ਨਾਮ ਲੈਣਾ ਹੀ ਭੁੱਲ ਜਾਂਦੇ ਹਾਂ। ਯਾਦ ਰੱਖਿਓ ਸਾਧ ਸੰਗਤ ਜੀ, ਆਪਾਂ ਜਦੋਂ ਵੀ ਰਾਤ ਨੂੰ ਬੂਹੇ ਬਾਰੀਆਂ ਬੰਦ ਕਰਨੀਆਂ ਨੇ ਤਾਂ ਵਾਹਿਗੁਰੂ ਜੀ ਦਾ ਨਾਮ ਲੈ ਕੇ ਅਰਦਾਸ ਜ਼ਰੂਰ ਕਰਨੀ ਚਾਹੀਦੀ ਹੈ। ਪਾਤਸ਼ਾਹ ਜੀ, ਮੇਰੇ ਘਰ ਨੂੰ ਮਾੜੇ ਕਰਮਾਂ ਤੋਂ ਬਚਾਇਓ, ਜਿਸ ਕਾਰਨ ਆਪਾਂ ਨਕਾਰਾਤਮਕ ਸ਼ਕਤੀਆਂ ਤੋਂ ਬਚੇ ਰਹਾਂਗੇ। ਇਸ ਤਰ੍ਹਾਂ ਨਾ ਹੀ ਕੋਈ ਚੋਰ ਵਗੈਰਾ ਸਾਡੇ ਘਰ ਵੜੇਗਾ। ਤੇ ਜਦੋਂ ਰਾਤ ਦਾ ਪਹਿਰ ਸ਼ੁਰੂ ਹੋ ਜਾਵੇ, ਉਸ ਸਮੇਂ ਕੀਰਤਨ ਸੋਹਿਲਾ ਸਾਹਿਬ ਦਾ ਪਾਠ ਘਰ ਦੇ ਹਰ ਇੱਕ ਜੀਅ ਨੂੰ ਜ਼ਰੂਰ ਕਰਨਾ ਚਾਹੀਦਾ ਹੈ। ਸਾਧ ਸੰਗਤ ਜੀ, ਜਿਸ ਬੂਹੇ ਨੂੰ ਆਪਾਂ ਵਾਹਿਗੁਰੂ ਜੀ ਦੇ ਨਾਮ ਦਾ ਜਿੰਦਾ ਲਾ ਦਿੱਤਾ, ਵਾਹਿਗੁਰੂ ਜੀ ਦਾ ਨਾਮ ਲੈ ਕੇ ਬੰਦ ਕਰ ਦਿੱਤਾ, ਉੱਥੇ ਮਾੜਾ ਸਮਾਂ ਫਿਰ ਦਸਤਕ ਨਹੀਂ ਦਿੰਦਾ। ਇੰਨੀ ਤਾਕਤ ਹੈ ਨਾਮ ਦੇ ਵਿੱਚ। ਅਗਲੀ ਗੱਲ ਕਰਦੇ ਹਾਂ ਜੀ, ਖਾਣਾ ਖਾਣ ਸਮੇਂ ਕਦੇ ਵੀ ਇਹ ਗਲਤੀ ਨਾ ਕਰੋ। ਪਹਿਲੀ ਗੱਲ ਇਹ, ਹਮੇਸ਼ਾ ਹੌਲੀ-ਹੌਲੀ ਖਾਣਾ ਖਾਓ। ਦੂਜੀ ਇਹ ਕਿ ਭੁੱਖ ਨਾਲੋਂ ਅੱਧਾ ਪ੍ਰਸ਼ਾਦਾ ਖਾਓ, ਜਿਸ ਨਾਲ ਤੁਸੀਂ ਮਨ ਅਤੇ ਤਨ ਦੀਆਂ ਸਾਰੀਆਂ ਹੀ ਬਿਮਾਰੀਆਂ ਤੋਂ ਦੂਰ ਰਹੋਗੇ। ਹਮੇਸ਼ਾ ਇਹੀ ਅਰਦਾਸ ਕਰੋ ਕਿ ਪਾਤਸ਼ਾਹ ਜੀ, ਪ੍ਰਸ਼ਾਦਾ ਨਸੀਬ ਹੋਵੇ ਜੋ ਮੇਰੇ ਸਰੀਰ ਲਈ ਦਵਾ ਬਣ ਜਾਵੇ, ਨਾ ਕਿ ਰੋਗ। ਇਸ ਤਰ੍ਹਾਂ ਪ੍ਰਸ਼ਾਦਾ ਸਾਰੇ ਸਰੀਰ ਨੂੰ ਅੰਮ੍ਰਿਤ ਦੀ ਤਰ੍ਹਾਂ ਹੀ ਲੱਗੇਗਾ ਤੇ ਸਾਰੇ ਸਰੀਰ ਨੂੰ ਰੋਗਾਂ ਤੋਂ ਮੁਕਤ ਕਰ ਦੇਵੇਗਾ। ਸਾਰੇ ਹੀ ਜੀਵਨ ਵਿੱਚ ਸਬਰ ਤੇ ਸੰਤੋਖ ਦੀ ਦਾਤ ਪਾਤਸ਼ਾਹ ਜੀ ਬਖਸ਼ ਦੇਣਗੇ। ਕਈ ਵਾਰ ਚਿੜਚਿੜਾਪਨ ਰਹਿੰਦਾ ਹੈ, ਸਰੀਰ ਥੱਕਿਆ ਥੱਕਿਆ ਰਹਿੰਦਾ ਹੈ, ਉਹਦਾ ਇੱਕੋ ਹੀ ਕਾਰਨ ਹੈ ਪ੍ਰਸ਼ਾਦਾ ਪਾਣੀ, ਤੇ ਦੂਸਰਾ ਜਿਸ ਥਾਂ ਤੇ ਅਸੀਂ ਸੌਂਦੇ ਹਾਂ ਉਹ ਚਿੜਚਿੜਾਪਨ ਤੁਹਾਨੂੰ ਅੰਦਰੋਂ ਅੰਦਰ ਹੀ ਖਾ ਜਾਂਦਾ ਹੈ, ਜਿਵੇਂ ਸਿਉਂਕ ਲੱਕੜ ਨੂੰ ਅੰਦਰੋਂ ਖੋਖਲਾ ਕਰਦੀ ਹੈ। ਇਹ ਚੀਜ਼ਾਂ ਤੁਹਾਡੇ ਸਰੀਰ ਨੂੰ ਖਾ ਜਾਂਦੀਆਂ ਹਨ। ਜੇ ਇਸ ਸਭ ਤੋਂ ਬਚਣਾ ਹੈ ਤੇ ਪ੍ਰਸ਼ਾਦਾ ਖਾਣ ਤੋਂ ਪਹਿਲਾਂ ਵਾਹਿਗੁਰੂ ਦਾ ਨਾਮ ਜਪ ਲਓ ਤੇ ਨਾਲ ਹੀ ਚਬਾ ਚਬਾ ਕੇ ਪ੍ਰਸ਼ਾਦਾ ਛਕੋ। ਭੁੱਖ ਨਾਲੋਂ ਅੱਧਾ ਪ੍ਰਸ਼ਾਦਾ ਘੱਟ ਖਾਓ, ਕਦੇ ਕਿਸੇ ਦਵਾ ਦਾਰੂ ਦੀ ਲੋੜ ਨਹੀਂ ਪਵੇਗੀ। ਅਗਲੀ ਗੱਲ ਆਖਦੇ ਹਨ ਕਿ ਆਪਣੇ ਵਿੱਚੋਂ ਅੱਧੇ ਤੋਂ ਜ਼ਿਆਦਾ ਲੋਕ ਗਰੀਬੀ ਦੇ ਸ਼ਿਕਾਰ ਹੋਏ ਰਹਿੰਦੇ ਹਨ। ਉਹ ਬਸ ਆਪਣੇ ਘਰ ਵਿੱਚੋਂ ਇੱਕ ਚੀਜ਼ ਰੱਖੋ, ਗਰੀਬੀ ਤੁਹਾਡੇ ਘਰ ਤੋਂ ਕੋਹਾਂ ਦੂਰ ਹੋ ਜਾਵੇਗੀ। ਉਹ ਕੀ ਹੈ? ਆਪਣੇ ਪਰਿਵਾਰ ਦਾ ਕੋਈ ਇੱਕ ਜੀਅ ਜੇ ਕਰ ਸਕਦਾ ਹੈ, ਜੇ ਨਹੀਂ ਤਾਂ ਸਾਰੇ ਜੀਅ ਹੀ ਕਰ ਸਕਦੇ ਹਨ, ਤਾਂ ਬੜੀ ਹੀ ਚੰਗੀ ਗੱਲ ਹੈ ਜੇ ਇੱਕ ਜੀਅ ਵੀ ਅੰਮ੍ਰਿਤ ਵੇਲੇ ਜਾਪ ਸਾਹਿਬ ਦਾ ਪਾਠ ਕਰੇ। ਭਾਵ ਕਿ ਜਾਪ ਸਾਹਿਬ ਦਾ ਗੁਟਕਾ ਸਾਹਿਬ ਘਰ ਵਿੱਚ ਲਿਆ ਕੇ ਰੱਖੋ। ਪਹਿਲਾਂ ਤਾਂ ਇਸ਼ਨਾਨ ਕਰੋ, ਰੋਜ਼ ਪਾਠ ਕਰੋ।
ਉਸ ਨੂੰ ਵਿਚਾਰੋ ਤੇ ਜ਼ਿੰਦਗੀ ਵਿੱਚ ਸ਼ਾਮਿਲ ਕਰੋ। ਤੁਸੀਂ ਖੁਦ ਮਹੀਨੇ ਵਿੱਚ ਕਹੋਗੇ, ਗੁਰਬਾਣੀ ਨੇ ਮੇਰਾ ਜੀਵਨ ਜਾਂਚ ਉੱਚੀ ਕਰ ਦਿੱਤੀ ਹੈ। ਅੱਜ ਆਪਣੇ ਕੋਲ ਦੂਜਾ ਕੋਈ ਰਾਹ ਨਾ ਦਿਖੇ ਤਾਂ ਆਪਾਂ ਸਹਾਰੇ ਲੱਭਦੇ ਫਿਰਦੇ ਹਾਂ। ਕੋਈ ਵਿਰਲਾ ਹੀ ਹੈ ਜੋ ਗੁਰੂ ਜੀ ਤੇ ਵਿਸ਼ਵਾਸ ਕਰਕੇ ਕਹਿੰਦਾ ਹੈ ਕਿ ਉਹ ਮੇਰੀ ਬਾਂਹ ਫੜ ਲੈਣਗੇ। ਕਹਿੰਦੇ ਆ ਨਾ, ਫਿਰ ਆਪਾਂ ਉਸ ਵਾਹਿਗੁਰੂ ਤੇ ਵਿਸ਼ਵਾਸ ਕਿਉਂ ਨਹੀਂ ਕਰਦੇ? ਜੋ ਵਾਹਿਗੁਰੂ ਤੇ ਵਿਸ਼ਵਾਸ ਕਰਨਗੇ, ਵਾਹਿਗੁਰੂ ਜੀ ਉਹਨਾਂ ਦੀ ਵੀ ਬਾਂਹ ਜ਼ਰੂਰ ਫੜਨਗੇ। ਆਪਾਂ ਜੀਵਨ ਵਿੱਚ ਧਾਰ ਲਿਆ, ਜਿਵੇਂ ਦੀਵਾਲੀ ਤੇ ਆਪਾਂ ਇੱਕ ਦੀਵਾ ਜਗਾਉਂਦੇ ਹਾਂ, ਫਿਰ ਇੱਕ ਤੋਂ ਦੂਜਾ, ਦੂਜੇ ਤੋਂ ਤੀਜਾ ਤੇ ਤੀਜੇ ਤੋਂ ਚੌਥਾ, ਫਿਰ ਐਵੇਂ ਹੀ ਆਪਣੇ ਘਰ ਦੀ ਸਾਰੀ ਬੰਨੀ ਨੂੰ ਭਰ ਦਿੰਦੇ ਹਾਂ। ਇੱਕ ਮਾਲਾ ਬਣ ਜਾਂਦੀ ਹੈ। ਸ਼ੁਰੂਆਤ ਤਾਂ ਇੱਕ ਤੋਂ ਹੋਈ ਸੀ, ਉਹ ਵੀ ਦੀਵਾਲੀ ਬਣ ਜਾਂਦੀ ਹੈ। ਆਪਣੇ ਤੇ ਨਿਰਭਰ ਕਰਦਾ ਹੈ ਆਪਾਂ ਇੱਕ ਬਣਨਾ ਹੈ ਤੇ ਸਭ ਤੋਂ ਪਹਿਲਾਂ ਆਪਣਾ ਚਿੜਚਿੜਾਪਨ ਬੰਦ ਕਰਨਾ ਹੋਵੇਗਾ, ਦੂਰ ਕਰਨਾ ਹੈ। ਐਵੇਂ ਕਿਉਂ ਨਹੀਂ ਕੀਤਾ ਤੇ ਐਵੇਂ ਹੋਣਾ ਚਾਹੀਦਾ ਹੈ। ਆਪਾਂ ਆਪਣੀ ਊਰਜਾ ਨੂੰ ਆਪਣੀ ਨਕਾਰਾਤਮਕ ਚੀਜ਼ਾਂ ਦਾ ਨਾ ਨੁੱਕਰ ਕਰਨ, ਬੋਲਣ ਵਿੱਚ ਚਿੜਚਿੜੇਪਨ ਨਾਲ ਬਹੁਤ ਵੱਡੀਆਂ ਵੱਡੀਆਂ ਗੱਲਾਂ ਬਣਾ ਲੈਂਦੇ ਹਾਂ, ਜੋ ਛੋਟੀਆਂ ਹੁੰਦੀਆਂ ਨੇ। ਛੋਟੀਆਂ ਛੋਟੀਆਂ ਰੋਜ਼ ਆਉਂਦੀਆਂ ਆਦਤਾਂ ਤੇ ਛੋਟੀਆਂ ਛੋਟੀਆਂ ਗੱਲਾਂ ਨਾਲ ਹੀ ਬਣਦੀਆਂ ਹਨ। ਜਿਵੇਂ ਇੱਕ ਦਿਨ ਚੜ੍ਹ ਕੇ ਗੱਲ ਕੀਤੀ, ਅਗਲੇ ਦਿਨ ਫਿਰ ਐਵੇਂ ਹੀ ਕਰਦੇ ਕਰਦੇ ਅਸੀਂ ਚਿੜਚਿੜੇਪਨ ਤੋਂ ਗੁੱਸੇ ਨਾਲ ਬੋਲਣਾ ਆਪਣੀ ਆਦਤ ਬਣਾ ਲੈਂਦੇ ਹਾਂ। ਜੋ ਬੀਤ ਗਿਆ ਉਹਦੇ ਬਾਰੇ ਨਾ ਸੋਚੋ, ਭਵਿੱਖ ਬਾਰੇ ਸੋਚੋ, ਅੱਜ ਬਾਰੇ ਸੋਚੋ। ਅੱਜ ਸੋਹਣਾ ਹੈ ਤਾਂ ਭਵਿੱਖ ਵੀ ਸੋਹਣਾ ਹੋਵੇਗਾ ਤੇ ਬੀਤਿਆ ਕੱਲ੍ਹ ਵੀ ਸੋਹਣਾ ਹੋ ਜਾਵੇਗਾ। ਦੂਜਿਆਂ ਨੂੰ ਬਦਲਣ ਬਾਰੇ ਸੋਚੋ। ਜੋ ਆਪਣੀ ਇੱਛਾ ਹੈ ਉਹ ਗਲਤ ਹੈ, ਖੁਦ ਨੂੰ ਬਦਲੋ, ਫਿਰ ਸਭ ਵਧੀਆ ਹੋਵੇਗਾ। ਆਪਾਂ ਨਾ ਆਪਣੇ ਵੱਡੇ ਵਡੇਰਿਆਂ ਦੇ ਮੂੰਹੋਂ ਸੁਣਦੇ ਹੁੰਦੇ ਸੀ, ਬਹੁਤ ਵਾਰੀ ਸੁਣਿਆ ਕਿ ਅੰਮ੍ਰਿਤ ਵੇਲੇ ਉੱਠਣ ਸਾਰ ਘਰ ਦਾ ਜਿਹੜੇ ਬੂਹੇ ਬਾਰੀਆਂ ਹਨ, ਪਰਦੇ ਹਨ, ਉਹ ਸਾਰੇ ਹੀ ਇੱਕ ਪਾਸੇ ਕਰਦੇ ਹਨ ਤੇ ਕਰ ਦੇਣੇ ਵੀ ਚਾਹੀਦੇ ਹਨ, ਭਾਵ ਕਿ ਖੋਲ੍ਹ ਦੇਣੇ ਚਾਹੀਦੇ ਹਨ। ਇੱਦਾਂ ਕਰਨ ਨਾਲ ਆਖਦੇ ਹਨ ਕਿ ਘਰ ਵਿੱਚ ਸੁੱਖ, ਸ਼ਾਂਤੀ, ਰਿਜ਼ਕ ਤੇ ਖੁਸ਼ੀਆਂ ਖੇੜੇ ਆਉਂਦੇ ਹਨ। ਹਰ ਪਾਸਿਓਂ ਤੁਹਾਡੇ ਘਰ ਵਿੱਚ ਬਰਕਤ ਆਉਂਦੀ ਹੈ। ਕਦੀ ਅਸੀਂ ਗੌਰ ਕੀਤਾ ਹੋਵੇਗਾ ਤੇ ਇੱਕ ਗੱਲ ਸਭ ਖੁਸ਼ ਤੇ ਸੁਖੀ ਲੋਕਾਂ ਵਿੱਚ ਹੁੰਦੀ ਹੈ, ਉੱਦਮ ਦਾ ਪੱਲਾ ਫੜ ਕੇ ਜ਼ਰੂਰ ਰੱਖੋ। ਜੋ ਆਲਸ ਦੀ ਚਾਦਰ ਦੀ ਕਦੇ ਬੁੱਕਲ ਨਹੀਂ ਮਾਰਦੇ, ਉੱਠਦੇ ਵੀ ਬਾਕੀਆਂ ਨਾਲੋਂ ਪਹਿਲਾਂ ਹਨ, ਭਾਵ ਕਿ ਅੰਮ੍ਰਿਤ ਵੇਲੇ ਉੱਠ ਕੇ ਸਮੇਂ ਤੋਂ ਮਿਹਨਤ ਦਾ ਹੱਥ ਫੜ ਲੈਂਦੇ ਹਨ। ਆਪਣੇ ਵੱਡੇ ਵਡੇਰੇ ਅੰਮ੍ਰਿਤ ਵੇਲੇ ਉੱਠ ਕੇ japji sahib ਦੇ ਪਾਠ ਤੋਂ ਦਿਨ ਦੀ ਸ਼ੁਰੂਆਤ ਕਰਦੇ ਸੀ, ਫਿਰ ਹਲ ਲੈ ਕੇ ਖੇਤਾਂ ਨੂੰ ਚਲੇ ਜਾਂਦੇ ਸਨ। ਪਹੁ ਫੁਟਾਲਾ ਫੁੱਟਣ ਤੋਂ ਪਹਿਲਾਂ ਕਿੰਨੀ ਜ਼ਮੀਨ ਨੂੰ ਵਾਹ ਲੈਂਦੇ ਸੀ। ਪਰ ਆਪਾਂ ਮਿਹਨਤ ਤੋਂ ਅੱਜ ਕੰਨੀ ਕਤਰਾਉਂਦੇ ਹਾਂ। ਹਰ ਚੀਜ਼ ਵਿੱਚ ਨਾਂਹ ਨੁੱਕਰ, ਹਰ ਚੀਜ਼ ਦੇ ਵਿੱਚ ਸ਼ਾਰਟਕੱਟ ਭਾਲਦੇ ਹਾਂ। ਉਹਨਾਂ ਤੋਂ ਆਪਣੇ ਕੰਮ ਦੀ ਕਦਰ, ਰਿਸ਼ਤਿਆਂ ਦੀ ਕਦਰ ਤੇ ਆਪਣੇ ਫਰਜ਼ ਜ਼ਿੰਮੇਵਾਰੀਆਂ ਸਿਆਣਿਆਂ ਤੋਂ ਹੀ ਸਿੱਖਣੀਆਂ ਚਾਹੀਦੀਆਂ ਹਨ। ਉਹਨਾਂ ਬੜੇ ਲੰਮੇ ਅਰਸੇ ਤੋਂ ਅਗਾਂਹ ਅਗਾਂਹ ਪੀੜ੍ਹੀਆਂ 'ਚ ਵਰਤਦੇ ਰਹਿੰਦੇ ਸਨ। ਆਪਾਂ ਤਾਂ ਅੱਜ ਆਪਣੇ ਚਾਰ ਰਿਸ਼ਤੇਦਾਰਾਂ ਨਾਲ ਵੀ ਵਰਤਣ ਤੋਂ ਕੰਨੀ ਕਤਰਾਉਂਦੇ ਹਾਂ।
ਰਿਸ਼ਤਿਆਂ ਵਿੱਚ ਵੀ ਆਪਣੇ ਤੋਂ ਬੜੇ ਹੀ ਅੱਗੇ ਉਹ ਹੁੰਦੇ ਸਨ, ਸੁਖੀ ਤੇ ਸਬਰ ਵਾਲਾ ਜੀਵਨ ਜਿਉਂਦੇ ਸਨ। ਪਰ ਅੱਜ ਆਪਾਂ ਸਕੂਨੀ ਚਿੜਚਿੜੇਪਨ ਨਾਲ ਇਹਨਾਂ ਨੂੰ ਆਪਣਾ ਸਾਥੀ ਬਣਾ ਲਿਆ ਹੈ। ਜਿਸ ਦੇ ਮਨ ਅੰਦਰ ਹੁੰਦਾ ਹੈ ਮੈਂ ਕੁਝ ਕਰਨਾ ਹੈ ਇਸ ਜ਼ਿੰਦਗੀ ਵਿੱਚ, ਉਹ ਅੰਮ੍ਰਿਤ ਵੇਲੇ ਆਪ ਹੀ ਉੱਠ ਖੜਦਾ ਹੈ। ਉਹਨੂੰ ਪਤਾ ਹੁੰਦਾ ਜ਼ਿੰਦਗੀ ਵਿੱਚ ਵਾਹਿਗੁਰੂ ਦਾ ਨਾਮ ਲੈ ਕੇ, ਮੈਂ ਉੱਦਮ ਦਾ ਪੱਲਾ ਫੜ ਕੇ ਤੇ ਮਿਹਨਤ ਨੂੰ ਆਪਣਾ ਸਾਥੀ ਬਣਾ ਕੇ ਸਾਰਾ ਕੁਝ ਹਾਸਲ ਕਰ ਸਕਦਾ ਹਾਂ। ਜਦੋਂ ਅਸੀਂ ਅੰਮ੍ਰਿਤ ਵੇਲੇ ਉੱਠਦੇ ਹਾਂ, ਵਾਹਿਗੁਰੂ ਦਾ ਨਾਮ ਲੈ ਕੇ ਕੰਮ ਸ਼ੁਰੂ ਕਰਦੇ ਹਾਂ, ਸਭ ਕੰਮ ਨੂੰ ਫਿਰ ਆਪ ਨੇਪਰੇ ਚੜ੍ਹਾਉਂਦੇ ਹਾਂ। ਆਪਣੇ ਕੋਲ ਦੂਜਿਆਂ ਨਾਲੋਂ ਵੱਧ ਸਮਾਂ ਹੁੰਦਾ ਹੈ। ਉਸ ਸਮੇਂ ਮਿਹਨਤ ਨਾਲ ਕੀਤਾ ਕੰਮ ਆਪਾਂ ਨੂੰ ਹਮੇਸ਼ਾ ਫਲ ਦਿੰਦਾ ਹੈ। ਜੋ ਇਸ ਪ੍ਰਭਾਤ ਦੇ ਸਮੇਂ ਘਰ ਦੇ ਬੂਹੇ ਖੋਲ੍ਹ ਕੇ ਰੱਖਦੇ ਨੇ, ਉੱਥੇ ਦਲਿੱਦਰ ਤੇ ਅਸ਼ਾਂਤੀ ਤੇ ਰੋਗ ਬਿਮਾਰੀਆਂ ਕਦੇ ਵਾਸ ਨਹੀਂ ਕਰਦੀਆਂ। ਕਿਉਂਕਿ ਮੰਨ ਲਓ ਕਿ ਅਸੀਂ 8 ਵਜੇ ਜਾਂ 7 ਵਜੇ ਉੱਠੇ, ਫਿਰ ਰੌਲਾ ਪਾਉਂਦੇ ਹਾਂ, ਆਹ ਕੰਮ ਰਹਿ ਗਿਆ, ਉਹ ਕੰਮ ਰਹਿ ਗਿਆ, ਫਿਰ ਅਸ਼ਾਂਤੀ, ਰੌਲਾ ਰੱਪਾ, ਫਿਰ ਆਹ ਕੰਮ ਕੱਲ੍ਹ ਨੂੰ ਕਰ ਲਵਾਂਗੇ, ਉੱਥੇ ਹੀ ਫਿਰ ਆਪੇ ਦਲਿੱਦਰ ਦਾ ਵਾਸ ਹੋ ਜਾਂਦਾ ਹੈ। ਕਿਉਂਕਿ ਲਗਾਤਾਰ ਕੀਤਾ ਕੰਮ ਆਪਾਂ ਨੂੰ ਫਲ ਦਿੰਦਾ ਹੈ। ਟਾਲ ਮਟੋਲ ਕੀਤਿਆਂ ਹੱਥ ਵਿੱਚ ਸਿਰਫ ਤੇ ਸਿਰਫ ਨਿਰਾਸ਼ਾ ਤੇ ਉਦਾਸੀ ਆਉਂਦੀ ਹੈ। ਕੰਮ ਆਪਾਂ ਨੂੰ ਫਲ ਦਿੰਦਾ ਹੈ ਤੇ ਟਾਲ ਮਟੋਲ ਕੀਤਿਆਂ ਹੱਥ ਵਿੱਚ ਕੁਝ ਨਹੀਂ ਰਹਿੰਦਾ। ਲਾਪਰਵਾਹ ਮਨੁੱਖ ਹਮੇਸ਼ਾ ਮੂੰਹ ਦੀ ਖਾਂਦਾ ਹੈ। ਕੋਈ ਵੀ ਕੰਮ ਹੈ, ਉਸ ਨੂੰ ਹਮੇਸ਼ਾ ਮਨ ਲਾ ਕੇ ਆਨੰਦ ਭਾਵ ਨਾਲ ਕਰਨਾ ਚਾਹੀਦਾ ਹੈ। ਚਿੜਚਿੜੇਪਨ ਨਾਲ ਕੀਤਾ ਕੋਈ ਵੀ ਕੰਮ ਬਰਕਤ ਨਹੀਂ ਦਿੰਦਾ। ਵਾਹਿਗੁਰੂ ਵੀ ਖੁਸ਼ ਨਹੀਂ ਹੁੰਦੇ। ਵਾਹਿਗੁਰੂ ਆਖਦੇ ਹਨ, ਇਹਨੇ ਤਾਂ ਰੋਣਾ ਧੋਣਾ ਐਵੇਂ ਹੀ ਰੱਖਣਾ ਹੈ। ਵੇਖਿਓ, ਕਈ ਘਰਾਂ ਵਿੱਚ ਆਲਸ ਦੀ ਚਾਦਰ ਨੇ ਕਲੇਸ਼ ਪਵਾਏ ਹਨ, ਘਰ ਵਿੱਚ ਅਸ਼ਾਂਤੀ ਬਣਾਈ ਹੈ। ਜੋ ਆਪਣੇ ਮਨ ਵਿੱਚ ਹੁੰਦਾ ਹੈ ਨਾ, 5 ਮਿੰਟ ਕਿ ਮੈਂ ਹੋਰ ਸੌਂ ਲਵਾਂ, 5 ਮਿੰਟ ਹੋਰ ਸੌਂ ਲਵਾਂ, ਤਾਂ ਇਹ 5-5 ਮਿੰਟ ਹੀ ਸਾਨੂੰ ਜ਼ਿੰਦਗੀ ਵਿੱਚ ਪਿੱਛੇ ਵੱਲ ਨੂੰ ਧਕੇਲ ਕੇ ਸੁੱਟ ਦਿੰਦੇ ਹਨ। ਇਹ ਕਿਉਂ ਨਹੀਂ ਕਹਿੰਦੇ ਕਿ ਅੱਜ 5 ਮਿੰਟ ਮੈਂ ਪਹਿਲਾਂ ਉੱਠਾਂ? ਜੋ ਵੀ ਕੰਮ ਵਿੱਚ ਨਿਪੁੰਨਤਾ ਹੋਵੇ, ਸਵੇਰੇ 2 ਘੰਟੇ ਦਾ ਸਮਾਂ ਉਹਨੂੰ ਦਿਓ। ਇੱਕ ਸਾਲ ਵਿੱਚ ਉਸ ਕੰਮ ਦੇ ਵਿੱਚ ਤੁਸੀਂ ਇੰਨੇ ਜ਼ਿਆਦਾ ਮਾਹਿਰ ਹੋ ਜਾਓਗੇ, ਫਿਰ ਮਾਇਆ ਤੁਹਾਡੇ ਪਿੱਛੇ ਫਿਰੇਗੀ। ਅੱਜ ਆਪਾਂ ਨੂੰ ਹੁੰਦਾ ਹੈ ਕਿ ਮਾਇਆ ਮਿਲ ਜਾਵੇ, ਇੱਧਰੋਂ ਪੈਸਾ ਆਵੇ, ਉੱਧਰੋਂ ਆਵੇ। ਉਹ ਸਵੇਰ ਦੇ 2 ਘੰਟੇ ਉਸ ਕੰਮ ਨੂੰ ਦਿਓ, ਮਾਇਆ ਤੁਹਾਡੇ ਪਿੱਛੇ ਆਪ ਫਿਰੇਗੀ। ਫਿਰ ਤੁਹਾਡੇ ਘਰ ਦੇ ਬੂਹੇ ਨੂੰ ਮੱਲ ਲੈਣਾ ਹੈ ਮਾਇਆ ਨੇ। ਅੱਜ ਕੱਲ੍ਹ ਅਸੀਂ ਵੇਖਦੇ ਹਾਂ ਆਪਣੀਆਂ ਬੀਬੀਆਂ 'ਚ ਵੀ ਆਲਸ ਆ ਗਿਆ। ਆਪਾਂ ਕੀ ਕਰਦੇ, ਇੱਕ ਸਮੇਂ ਦਾ ਆਟਾ ਗੁੰਨਣ ਲੱਗਿਆਂ 3 ਸਮੇਂ ਦਾ ਆਟਾ ਇੱਕੋ ਵਾਰ ਗੁੰਨ ਕੇ ਰੱਖ ਲੈਂਦੇ ਹਾਂ। ਉਹ ਆਟਾ ਗੁੰਨ ਕੇ ਰੱਖ ਦਿੱਤਾ, ਇਸ ਦੇ ਨਾਲ ਹੀ ਆਪਾਂ ਫਿਰ ਰੋਗਾਂ ਦੀ ਚਪੇਟ ਵਿੱਚ ਆ ਜਾਂਦੇ ਹਾਂ। ਵਾਹਿਗੁਰੂ ਦਾ ਸ਼ੁਕਰ ਕਰੋ, ਉਹ ਪ੍ਰਸ਼ਾਦਾ ਪਾਣੀ ਬਣਾਓ, ਜਿੰਨੀ ਜ਼ਰੂਰਤ ਹੈ ਓਨਾ ਹੀ ਪ੍ਰਸ਼ਾਦਾ ਬਣਾਓ, ਵਾਹਿਗੁਰੂ ਦਾ ਨਾਮ ਲਓ, ਘਰ ਸਭ ਸੁੱਖ ਹੋ ਜਾਣਗੇ। ਜਦੋਂ ਅੰਮ੍ਰਿਤ ਵੇਲੇ ਆਪਾਂ ਬੂਹੇ ਬਾਰੀਆਂ ਖੋਲ੍ਹਦੇ ਹਾਂ ਨਾ, ਤਾਂ ਸੂਰਜ ਦੀਆਂ ਕਿਰਨਾਂ ਤੇ ਤਾਜ਼ੀ ਹਵਾ ਘਰ ਦੇ ਅੰਦਰ ਆਉਂਦੀ ਹੈ ਤੇ ਕਈ ਆਪਣੇ ਰੋਗ ਜਿਹੜੇ ਹਨ ਉਹ ਉਹਦੇ ਨਾਲ ਹੀ ਕੱਟੇ ਜਾਂਦੇ ਹਨ।
ਇਸ ਲਈ ਸਿਆਣੇ ਲੋਕ ਸਵੇਰੇ ਉੱਠਦਿਆਂ ਸਾਰ ਘਰ ਦਾ ਬੂਹਾ ਖੋਲ੍ਹਦੇ ਸੀ। ਬੂਹੇ ਬਾਰੀਆਂ ਖੋਲ੍ਹਦੇ ਸਮੇਂ ਪਰਮਾਤਮਾ ਦਾ ਨਾਮ ਲੈਂਦੇ ਸੀ, ਮੂਲ ਮੰਤਰ ਦਾ ਜਾਪ ਕਰਦੇ ਸੀ। ਸੂਰਜ ਦੀਆਂ ਕਿਰਨਾਂ ਅੰਦਰ ਆਉਣ ਦੇ ਨਾਲ ਘਰੋਂ ਦਲਿੱਦਰ ਬਾਹਰ ਚਲਿਆ ਜਾਂਦਾ ਸੀ। ਉਹ ਕਹਿੰਦੇ ਸੀ ਘਰ ਵਿੱਚ ਸੁੱਖ, ਸ਼ਾਂਤੀ ਤੇ ਬਰਕਤ ਆਵੇਗੀ। ਇਹ ਨਿੱਕੇ ਨਿੱਕੇ ਕੰਮ ਜਿਸ ਦਿਨ ਅਸੀਂ ਘਰ ਵਿੱਚ ਕਰਨੇ ਸ਼ੁਰੂ ਕਰ ਦਿੱਤੇ, ਘਰ ਸੁੱਖਾਂ ਤੇ ਬਰਕਤਾਂ ਨਾਲ ਭਰ ਜਾਵੇਗਾ। ਤਾਂ ਸਾਧ ਸੰਗਤ ਜੀ, ਆਓ ਜੀ ਆਪਾਂ ਵੀ ਅੱਜ ਤੋਂ ਸ਼ੁਰੂਆਤ ਕਰੀਏ, ਜੋ ਵਾਹਿਗੁਰੂ ਜੀ ਆਪਣੇ ਘਰ ਵੀ ਖੁਸ਼ੀਆਂ ਤੇ ਖੇੜੇ ਤੇ ਬਰਕਤਾਂ ਦੇ ਭੰਡਾਰੇ ਭਰ ਦੇਣ। ਸਾਧ ਸੰਗਤ ਜੀ, ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ, ਇਸ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਤੁਸੀਂ ਜ਼ਰੂਰ ਕਰ ਦੇਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।